ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਜਿਹੜਾ ਮੇਰਾ ਵਿਸ਼ਾ ਹੈ, ਉਹ ਖਾਸ ਕਰਕੇ 15 ਸਾਲ ਤੋਂ ਲੈ ਕੇ 25 ਸਾਲ ਦੇ ਬੱਚਿਆਂ ਵਾਸਤੇ ਖਾਸ ਕਰਕੇ ਹੈ। ਉਹਨਾਂ ਬੱਚਿਆਂ ਦੇ ਅੰਦਰ ਕੁੜੀਆਂ ਹੋਣ, ਮੁੰਡੇ ਹੋਣ, ਧੀਆਂ ਹੋਣ, ਪੁੱਤ ਹੋਣ, ਉਹਨਾਂ ਬੱਚਿਆਂ ਵਾਸਤੇ ਜਿਹੜੇ ਇਸ ਉਮਰ ਦੇ ਅੰਦਰ ਆਉਂਦੇ ਨੇ, ਕਿਉਂਕਿ ਇਹ ਇੱਕ ਉਹ ਪੜਾਅ ਹੈ ਜਿਸ ਪੜਾਅ ਤੋਂ ਬੰਦੇ ਦੀ ਉਲਝਣ ਵਧਣ ਦੇ ਆਸਾਰ ਜ਼ਿਆਦਾ ਨਜ਼ਰ ਆਉਂਦੇ ਨੇ। ਇਹ ਇੱਕ ਉਹ ਮੋੜ ਹੈ ਜਿਸ ਮੋੜ ਤੇ ਖਲੋਤਿਆਂ ਤੁਸੀਂ ਦਿਸ਼ਾ ਸਹੀ ਚੂਜ਼ ਕਰ ਲਈ, ਰਾਹ ਸਹੀ ਮਿਲ ਗਿਆ ਤੇ ਅਗਾਂਹ ਜਾ ਸਕਦੇ ਹੋ, ਰਾਹ ਸਹੀ ਨਾ ਮਿਲਿਆ ਤੇ ਤੁਸੀਂ ਭਟਕ ਵੀ ਸਕਦੇ ਹੋ, ਠੋਕਰਾਂ ਖਾਣ ਜੋਗੇ ਹੋ ਸਕਦੇ ਹੋ, ਭਟਕਣ ਜੋਗੇ ਰਹਿ ਸਕਦੇ ਹੋ ਅਗਰ ਤੁਹਾਨੂੰ ਰਾਹ ਸਹੀ ਨਾ ਮਿਲਿਆ। ਇਸ ਉਮਰ ਦੇ ਬੱਚਿਆਂ ਵਾਸਤੇ ਮੇਰੇ ਕੁਝ 2, 4, 5 ਨੁਕਤੇ ਨੇ। ਉਮੀਦ ਕਰਾਂਗਾ ਉਹਨਾਂ ਨੁਕਤਿਆਂ ਨੂੰ ਪਕੜ ਕਰਕੇ ਆਪਣੇ ਮਨ ਦੇ ਅੰਦਰ ਰੱਖਿਓ, ਸੁਣਿਓ, ਸਮਝਿਓ ਤੇ ਅਪਲਾਈ ਕਰਨ ਦਾ ਯਤਨ ਕਰਿਓ। ਨੰਬਰ 1 ਦੇ ਉੱਤੇ, ਇਸ ਉਮਰ ਦੇ ਅੰਦਰ ਨਾ ਤੁਹਾਡਾ ਫਰੈਂਡ ਸਰਕਲ ਹੁੰਦਾ ਹੈ। ਫਰੈਂਡ ਸਰਕਲ ਦੇ ਅੰਦਰ ਕਈ ਚੰਗੇ ਹੁੰਦੇ ਨੇ ਤੇ ਕਈ ਮੰਦੇ ਹੁੰਦੇ ਨੇ, ਕਈ ਅਮੀਰ ਹੁੰਦੇ ਨੇ, ਗਰੀਬ ਹੁੰਦੇ ਨੇ, ਕਈਆਂ ਬਰਾਦਰੀਆਂ ਦੇ ਹੁੰਦੇ ਨੇ। ਤੁਹਾਡੇ ਫਰੈਂਡ ਸਰਕਲ ਵਿੱਚੋਂ ਜਿਹੜੇ ਜਿਹੜੇ ਵੀ ਫਰੈਂਡ ਕੁੜੀਆਂ ਨੇ ਜਾਂ ਮੁੰਡੇ ਨੇ, ਜੇ ਕੋਈ ਨਸ਼ੇ ਦਾ ਸੇਵਨ ਕਰਦਾ ਹੈ, ਬੇਸ਼ੱਕ ਉਹ ਬੀੜੀ ਤੇ ਸਿਗਰਟ ਦਾ ਹੀ ਸੇਵਨ ਕਿਉਂ ਨਾ ਕਰਦਾ ਹੋਵੇ, ਉਹ ਤਮਾਕੂ ਜਰਦੇ ਦਾ ਸੇਵਨ ਕਰਦਾ ਹੋਵੇ, ਉਹ ਡਰੱਗ ਦਾ ਸੇਵਨ ਕਰਦਾ ਹੋਵੇ, ਉਹ ਭੰਗ ਦਾ ਸੇਵਨ ਕਰਦਾ ਹੋਵੇ, ਉਹ ਭੁੱਕੀ, ਅਫੀਮ, ਨਸ਼ਾ, ਕੈਪਸੂਲ, ਗੋਲੀ ਦਾ ਸੇਵਨ ਕਰਦਾ ਹੋਵੇ, ਕਿਸੇ ਕਿਸਮ ਦਾ ਵੀ ਜਿਹੜਾ ਨਸ਼ਾ ਹੈ ਅਗਰ ਉਹ ਸੇਵਨ ਕਰਦਾ ਹੈ, ਅਗਰ ਉਹ ਖਾਂਦਾ ਹੈ, ਉਹਨੂੰ ਅਵਾਇਡ ਕਰੋ, ਉਹਦੇ ਨਾਲ ਥੋੜ੍ਹੀ ਨਫ਼ਰਤ ਪਾਲੋ, ਉਹਦੇ ਤੋਂ ਦੂਰੀ ਬਣਾਓ, ਉਹਦੇ ਨੇੜੇ ਨਾ ਜਾਓ। ਜਦੋਂ ਉਹ ਤੁਹਾਡਾ ਕਲੋਜ਼ ਫਰੈਂਡ ਰਹੇਗਾ, ਤੁਸੀਂ ਉਹਦੇ ਘਰ ਜਾਓਗੇ, ਉਹ ਤੁਹਾਡੇ ਘਰ ਆਏਗਾ, ਤੁਸੀਂ ਇਕੱਠਿਆਂ ਕੰਟੀਨ ਵਿੱਚ ਰਹਿਣਾ ਹੈ, ਮਾਰਕੀਟ ਵਿੱਚ ਰਹਿਣਾ ਹੈ, ਸੱਜੇ ਖੱਬੇ ਜਾਣਾ ਹੈ, ਕਾਲਜ ਸਕੂਲ ਵਿੱਚ ਰਹਿਣਾ ਹੈ, ਤੇ ਉਹਦਾ ਅਸਰ ਤੁਹਾਡੇ ਉੱਤੇ ਲਾਜ਼ਮੀ ਹੋਏਗਾ। ਉਹਦਾ ਕਾਰਨ ਪਤਾ ਕੀ ਹੈ, ਕਿਉਂ ਅਸਰ ਹੋਏਗਾ? ਕਿਉਂਕਿ ਖਾਣ ਵਾਲਾ ਬੰਦਾ ਚਾਹੇਗਾ ਵੀ ਮੇਰੀਆਂ ਵੋਟਾਂ ਵਧਣ, ਮੈਂ ਇਕੱਲਾ ਬਦਨਾਮ ਨਾ ਹੋਵਾਂ, ਮੇਰੀਆਂ ਵੋਟਾਂ ਵਧਣ। ਉਹ ਤੁਹਾਨੂੰ ਵਾਰ-ਵਾਰ ਪ੍ਰੇਰੇਗਾ। 2, 4, 5 ਵਾਰੀ ਹੋ ਸਕਦਾ ਹੈ ਤੁਹਾਨੂੰ ਫ੍ਰੀ ਦੇ ਅੰਦਰ ਉਹ ਖਾਣ ਵਾਸਤੇ ਵੀ ਪੇਸ਼ ਕਰ ਦਵੇ, ਦੇ ਦਵੇ ਵੀ ਆਹ ਖਾਂਦੇ ਆ, ਖਾ ਕੇ ਵੇਖ ਸਰੂਰ ਕਿੰਨਾ ਹੈ, ਖਾ ਕੇ ਵੇਖ ਆਨੰਦ ਕਿੰਨਾ ਹੈ, 2, 4, 5 ਵਾਰੀ। ਪਰ ਜਦੋਂ ਤੁਸੀਂ ਆਦੀ ਹੋਗੇ ਨਾ, ਉਹ ਕਹੇਗਾ ਆਪਣੀ ਡੱਬੀ ਲਿਆ, ਆਪਣਾ ਖਰੀਦ ਕੇ ਲਿਆ, ਫ੍ਰੀ ਵਿੱਚ ਨਹੀਂ ਮਿਲਦਾ। ਤੋ ਖੈਰ, ਇਸ ਉਮਰ ਦੇ ਅੰਦਰ, ਚੜ੍ਹਦੀ ਉਮਰ ਦੇ ਅੰਦਰ ਖਤਰਨਾਕ ਮੋੜ ਹੈ ਵੀ ਤੁਸੀਂ ਕਿਹੜੇ ਪਾਸੇ ਮੁੜਨਾ ਹੈ, ਧਿਆਨ ਦੇ ਕੇ ਮੁੜੋ, ਬੁਰਿਆਂ ਦੀ ਸੰਗਤ ਤੋਂ ਆਪਣੇ ਆਪ ਨੂੰ ਬਚਾ ਕੇ ਰੱਖੋ। ਇਸ ਉਮਰ ਦੇ ਅੰਦਰ ਜਿਹੜਾ 2 ਨੰਬਰ ਦਾ ਨੁਕਤਾ ਹੈ, ਇਸ ਉਮਰ ਦੇ ਅੰਦਰ ਬੱਚਿਆਂ ਦੇ ਉੱਤੇ ਮਾਂ-ਬਾਪ ਦਾ ਘੱਟ ਤੇ ਫਰੈਂਡ ਸਰਕਲ ਦਾ ਜਿਹੜਾ ਅਸਰ ਹੈ ਨਾ, ਉਹ ਜ਼ਿਆਦਾ ਹੁੰਦਾ ਹੈ। ਮੈਂ ਤਾਂ ਕਹਿ ਰਿਹਾ ਵੀ ਮਾਂ-ਬਾਪ ਵਾਰ-ਵਾਰ ਰੋਕਣਗੇ ਬੱਚਾ ਭਟਕੇ ਨਾ, ਤੇ ਜਿਹੜੇ ਭਟਕ ਚੁੱਕੇ ਨੇ ਉਹ ਵਾਰ-ਵਾਰ ਕਹਿਣਗੇ ਵੀ ਇਹ ਸਾਡੇ ਨਾਲ ਸਾਡਾ ਸਾਥੀ ਬਣ ਕੇ ਤੁਰੇ। ਆਪਣੀ ਮਾਂ-ਬਾਪ ਦੀਆਂ ਗੱਲਾਂ ਨੂੰ ਤਵੱਜੋ ਦਿਓ, ਸੁਣੋ, ਸਮਝੋ, ਤੇ ਉਧਰੋਂ ਉਹਨਾਂ ਦੀਆਂ ਗੱਲਾਂ ਨੂੰ ਸੁਣੋ, ਸਮਝੋ। ਤੇ ਜੇ ਤੁਹਾਨੂੰ ਲੱਗਦਾ ਹੈ ਨਾ ਵੀ ਤੁਹਾਡੇ ਫਰੈਂਡਾਂ ਦੀਆਂ ਗੱਲਾਂ, ਫਰੈਂਡ ਸਰਕਲ ਦੀਆਂ ਗੱਲਾਂ ਚੰਗੀਆਂ ਨਹੀਂ, ਉਹਨਾਂ ਨੂੰ ਛੱਡ ਦਿਓ, ਤਲਾਂਜਲੀ ਦੇ ਦਿਓ, ਉਹਨਾਂ ਨੂੰ ਪਾਸੇ ਕਰ ਦਿਓ, ਨਫ਼ਰਤ ਪਾਲੋ। ਨਹੀਂ, ਮੈਂ ਤੇਰੇ ਨਾਲ ਨਹੀਂ ਬਹਿ ਉੱਠ ਸਕਦਾ। ਕਿਉਂ? ਤੇਰੇ ਕੋਲ ਕੋਈ ਚੰਗੀ ਗੱਲ ਹੀ ਨਹੀਂ ਹੈ। ਨੰਬਰ 3, ਇਸ ਉਮਰ ਦੇ ਅੰਦਰ ਲੋਕ ਬਹਿਕਾਵੇ ਵਿੱਚ ਜ਼ਿਆਦਾ ਹੁੰਦੇ ਨੇ, ਇਮੋਸ਼ਨ ਬੜਾ ਹੁੰਦਾ ਹੈ, ਬਹਿਕਾਵੇ ਵਿੱਚ ਜ਼ਿਆਦਾ ਆ ਜਾਂਦੇ ਨੇ, ਤਜਰਬਾ ਹੁੰਦਾ ਨਹੀਂ, ਸਮਝਦਾਰੀ ਹੁੰਦੀ ਨਹੀਂ। ਇਸ ਉਮਰ ਦੇ ਬੱਚੇ ਸਰੀਰਾਂ ਤੋਂ ਬੜੇ ਪ੍ਰਭਾਵਿਤ ਹੁੰਦੇ ਨੇ। ਸਰੀਰਾਂ ਤੋਂ ਪ੍ਰਭਾਵਿਤ ਹੋਣਾ ਛੱਡੋ, ਬਹਿਕਾਵੇ ਵਿੱਚ ਆਉਣਾ ਛੱਡੋ, ਹਵਾਈ ਮਹਿਲ ਬਣਾਉਣੇ ਤੇ ਪਾਲਣੇ ਛੱਡੋ, ਹਕੀਕਤ ਨੂੰ ਸਮਝਣ ਦੇ ਉੱਤੇ ਜ਼ੋਰ ਦਿਓ। ਹਕੀਕਤ ਕੀ ਹੈ, ਦੁਨੀਆਦਾਰੀ ਕੀ ਹੈ, ਗਰਾਊਂਡ ਲੈਵਲ ਤੇ ਕੀ ਚੱਲਦਾ ਹੈ, ਹਵਾ ਦੇ ਅੰਦਰ ਉੱਡਣ ਦਾ ਯਤਨ ਨਾ ਕਰੋ। ਇਸ ਤੋਂ ਅੱਗੇ, ਇਸ ਉਮਰ ਦੇ ਅੰਦਰ ਇਹਨਾਂ ਜਿਹੜਾ ਬੱਚਿਆਂ ਦੇ ਉੱਤੇ ਆਸ਼ਕੀ ਦਾ ਭੂਤ ਸਵਾਰ ਬੜਾ ਜ਼ਿਆਦਾ ਹੁੰਦਾ ਹੈ। ਤਜਰਬਾ ਨਹੀਂ ਹੁੰਦਾ, ਕੱਚੇ ਹੁੰਦੇ ਹੋ, ਸਰੀਰਾਂ ਤੋਂ ਪ੍ਰਭਾਵਿਤ ਹੁੰਦੇ ਹੋ, ਕੇਵਲ ਤੁਹਾਡਾ ਇਮੋਸ਼ਨ ਕੰਮ ਕਰਦਾ ਹੈ। ਲੁੱਟੇ ਜਾਓਗੇ, ਬਰਬਾਦ ਹੋਵੋਗੇ। ਸ਼ਾਦੀਆਂ ਬਹੁਤਾਤ ਦੇ ਅੰਦਰ ਜਿਹੜੀਆਂ ਟੁੱਟਦੀਆਂ ਨਾ, ਉਹ ਇਸੇ ਦਾਇਰੇ ਦੇ ਅੰਦਰ ਹੋਣ ਵਾਲੀਆਂ ਤੇ ਕੇਵਲ ਜਿਹੜੇ ਜਿਸਮਾਨੀ ਤੌਰ ਦੇ ਉੱਤੇ ਇੱਕ ਦੂਜੇ ਤੋਂ ਪ੍ਰਭਾਵਿਤ ਹੁੰਦੇ ਨੇ, ਐਸੀਆਂ ਸ਼ਾਦੀਆਂ ਹੀ ਜ਼ਿਆਦਾਤਰ ਟੁੱਟਦੀਆਂ ਨੇ। ਰਿਸ਼ਤੇਦਾਰਾਂ ਨੂੰ ਸਮਾਂ ਦਿਓ, ਮਾਂ-ਬਾਪ ਨੂੰ ਸਮਾਂ ਦਿਓ, ਪਰਖ ਪੜਤਾਲ ਕਰਨ ਦਾ ਸਮਾਂ ਦਿਓ, ਅੱਗਾ ਪਿੱਛਾ ਉਹਦਾ ਜਾਂਚ ਪੜਤਾਲ ਕਰੋ, ਤਾਂ ਰਿਸ਼ਤਾ ਜੋੜੋ, ਤਾਂ ਕਿ ਥੋੜ੍ਹਾ ਜਿਹਾ ਟੁੱਟਣ ਤੋਂ ਤੁਸੀਂ ਬਾਜ ਆਓ। ਅਗਰ ਤੁਹਾਡਾ ਰਿਸ਼ਤਾ ਟੁੱਟਦਾ ਹੈ ਤੇ ਰਿਸ਼ਤਾ ਨਹੀਂ ਟੁੱਟਦਾ, ਉਹਦੇ ਨਾਲ ਲੱਗਦਾ ਤੁਹਾਡਾ ਮਨ ਟੁੱਟਦਾ ਹੈ। ਤੇ ਜਦੋਂ ਮਨ ਟੁੱਟਦਾ ਹੈ, ਨਾ ਕਮਾਈ ਕਰਨ ਵਿੱਚ ਮਨ ਲੱਗੇਗਾ, ਨਾ ਜੌਬ ਕਰਨ ਵਿੱਚ ਮਨ ਲੱਗੇਗਾ। ਜ਼ਿੰਦਗੀ ਰਹੇਗੀ ਪਰ ਉਹਨੂੰ ਲਾਸ਼ ਦੀ ਤਰ੍ਹਾਂ ਢੋਂਦੇ ਰਹੋਗੇ। ਕਿਉਂ ਢੋਂਦੇ ਰਹੋਗੇ? ਕਿਉਂਕਿ ਜ਼ਿੰਦਗੀ ਤੁਹਾਡਾ ਬੋਝ ਬਣ ਜਾਏਗੀ। ਜ਼ਿੰਦਗੀ ਬੋਝ ਨਾ ਬਣੇ, ਤੁਹਾਡਾ ਮਨ ਨਾ ਟੁੱਟੇ, ਭਟਕਣ ਤੋਂ ਬਚੋ। ਔਰ ਬਚੋਗੇ ਤਾਂ ਜੇ ਤੁਸੀਂ ਆਪਣੇ ਆਪ ਨੂੰ ਖੋਜਬੀਨ ਕਰਕੇ ਅੱਗੇ ਚਲਾਉਣ ਦੀ ਕੋਸ਼ਿਸ਼ ਕਰੋਗੇ। ਇਸ ਤੋਂ ਅੱਗੇ, ਇਸ ਉਮਰ ਦੇ ਅੰਦਰ ਆਪਣੇ ਸਾਥੀਆਂ ਕੋਲੋਂ ਪੈਸੇ ਉਧਾਰ ਘੱਟ ਤੋਂ ਘੱਟ ਮੰਗੋ, ਮਾਂ-ਬਾਪ ਕੋਲੋਂ ਮੰਗੋ, ਆਪਣੀਆਂ ਲੋੜਾਂ ਮਾਂ-ਬਾਪ ਨੂੰ ਸਮਝਾਓ। ਬਹੁਤ ਵਾਰੀ ਲੋਕ ਦੇਣ ਵਾਲੇ ਮਿਲ ਜਾਣਗੇ, ਪਰ ਹੋ ਸਕਦਾ ਕਿਧਰੇ ਨਾ ਕਿਧਰੇ ਤੁਹਾਡਾ ਨਜਾਇਜ਼ ਫਾਇਦਾ ਚੁੱਕਣ ਦੀ ਕੋਸ਼ਿਸ਼ ਕਰਨ। ਲੋਕਾਂ ਤੋਂ ਪੈਸੇ ਨਾ ਲਓ, ਔਰ ਖਾਸ ਕਰਕੇ ਕੁੜੀਆਂ, ਮਾਂ ਤੋਂ ਲਓ, ਪਿਓ ਤੋਂ ਲਓ, ਭੈਣ ਤੋਂ ਲਓ, ਭਰਾ ਤੋਂ ਲਓ, ਲੋਕਾਂ ਤੋਂ ਨਹੀਂ। ਅਗਰ ਲੋਕਾਂ ਤੋਂ ਪੈਸੇ ਲਓਗੇ, ਉਹ ਲੋਕਾਂ ਦਾ ਪ੍ਰਭਾਵ ਤੁਹਾਡੇ ਤੇ ਬਣੇਗਾ, ਉਹ ਤੁਹਾਨੂੰ ਯੂਜ਼ ਕਰਨਗੇ, ਤੁਹਾਨੂੰ ਸੁੱਟ ਦੇਣਗੇ, ਜਿਵੇਂ ਅੰਬ ਦੀ ਛਿਲਕੇ ਨੂੰ ਪਾਸੇ ਸੁੱਟ ਦੇਈਦਾ। ਖੈਰ, ਇਸ ਉਮਰ ਦੇ ਅੰਦਰ ਮਾਂ-ਬਾਪ ਦੀ ਤੋਹੀਨ, ਮਾਂ-ਬਾਪ ਨੂੰ ਡੀਗ੍ਰੇਡ ਕਰਨਾ ਲੋਕਾਂ ਦੇ ਸਾਹਮਣੇ ਛੱਡੋ। ਮੇਰੀ ਮਾਂ ਬੜੀ ਕੰਜੂਸ ਹੈ, ਮੇਰਾ ਪਿਤਾ ਬੜਾ ਕੰਜੂਸ ਹੈ। ਨਹੀਂ, ਉਹ ਕੰਜੂਸ ਨਹੀਂ, ਉਹਨਾਂ ਨੂੰ ਪਤਾ ਹੈ ਵੀ ਇਹਨੂੰ ਕਿੰਨਾ ਪੈਸਾ ਦਿੱਤਾ ਤੇ ਇਹ ਕਿਸ ਤਰ੍ਹਾਂ ਚੱਲ ਸਕਦਾ ਹੈ, ਵੱਧ ਦਿਆਂਗੇ ਤੇ ਇਹ ਕਿੱਧਰ ਜਾ ਸਕਦਾ ਹੈ, ਕਿੱਧਰ ਨਹੀਂ ਜਾ ਸਕਦਾ। ਕਿਸੇ ਦੇ ਸਾਹਮਣੇ ਆਪਣੇ ਮਾਂ-ਬਾਪ ਨੂੰ ਥੱਲੇ ਲਾਉਣ ਦੀ, ਡੀਗ੍ਰੇਡ ਕਰਨ ਦੀ ਕੋਸ਼ਿਸ਼ ਨਾ ਕਰੋ। ਇੱਕ ਨੁਕਤਾ ਹੋਰ, ਆਹ ਜਿਹੜਾ ਬ੍ਰਾਂਡਿਡ ਜੁੱਤੀ, ਬ੍ਰਾਂਡਿਡ ਕੱਪੜਾ, ਬ੍ਰਾਂਡਿਡ ਸਪੈਕਸ, ਬ੍ਰਾਂਡਿਡ ਸਾਰਾ ਕੁਝ, ਟਾਈਆਂ ਲਾਉਣ ਦਾ, ਘੜੀਆਂ ਲਾਉਣ ਦਾ ਤੁਹਾਡਾ ਚਸਕਾ ਹੈ ਨਾ, ਇਹ ਸਭ ਕੁਝ ਕਰਨ ਲਈ ਸਾਰੀ ਉਮਰ ਪਈ ਹੈ। ਅੱਜ ਤੁਸੀਂ ਕਮਾ ਕੇ ਨਹੀਂ ਕਰ ਰਹੇ, ਮਾਂ-ਬਾਪ ਦੇ ਪੈਸੇ ਦੇ ਉੱਤੇ ਪਲ ਰਹੇ ਹੋ। ਤੇ ਮਾਂ-ਬਾਪ ਜਿੰਨੇ ਜੋਗੇ ਨੇ, ਉਹ ਆਪਣੀ ਸਮਰੱਥਾ ਤੋਂ ਵੱਧ ਤੁਹਾਨੂੰ ਚੰਗਾ ਕੱਪੜਾ ਦੇਣ ਦੀ ਕੋਸ਼ਿਸ਼ ਕਰਦੇ ਨੇ, ਜੁੱਤੀ ਘੜੀ ਦੇਣ ਦੀ ਕੋਸ਼ਿਸ਼ ਕਰਦੇ ਨੇ। ਜੇ ਤੁਸੀਂ ਆਪਣੇ ਫਰੈਂਡ ਸਰਕਲ ਦੇ ਬਹਿਕਾਵੇ ਵਿੱਚ ਆ ਕੇ, ਉਹਨਾਂ ਦੀਆਂ ਗੱਲਾਂ ਵਿੱਚ ਆ ਕੇ ਮਾਂ-ਬਾਪ ਨਾਲ ਲੜਦੇ ਹੋ, ਲੈ ਮੇਰੇ ਕੋਲ ਕਮੀਜ਼ ਚੰਗੀ ਨਹੀਂ, ਜੁੱਤੀ ਚੰਗੀ ਨਹੀਂ, ਬਾਈਕ ਨਹੀਂ, ਕਾਰ ਨਹੀਂ, ਆਹ ਨਹੀਂ, ਉਹ ਨਹੀਂ, ਤੁਹਾਡੀ ਬੇਵਕੂਫੀ ਹੈ। ਮਾਂ-ਬਾਪ ਤੁਹਾਡੇ ਸ਼ੌਂਕ ਆਪਣੇ ਸ਼ੌਂਕ ਮਾਰ ਕੇ ਪੂਰਾ ਕਰਨ ਦਾ ਯਤਨ ਕਰਦੇ ਨੇ। ਸਾਰੀ ਉਮਰ ਪਈ ਏ, ਕਮਾਈ ਕਰਨ ਜੋਗੇ ਬਣ ਜਾਓ, ਸਾਰੀ ਉਮਰ ਪਈ ਏ, ਬ੍ਰਾਂਡਿਡ ਪਾਉਂਦੇ ਰਹੋ, ਜਿਹੜੇ ਮਰਜ਼ੀ ਪਾਉਂਦੇ ਰਹੋ, ਮਹਿੰਗੇ ਤੋਂ ਮਹਿੰਗੇ ਪਾਉਂਦੇ ਰਹੋ। ਮਾਂ-ਬਾਪ ਦੀਆਂ ਗੱਲਾਂ, ਮਾਂ-ਬਾਪ ਦੀਆਂ ਸਲਾਹਾਂ ਨੂੰ ਗੰਭੀਰਤਾ ਦੇ ਨਾਲ ਲਓ। ਆਮ ਲੋਕਾਂ ਦੀਆਂ ਮਿਲਣ ਵਾਲੀਆਂ ਸਲਾਹਾਂ ਨੂੰ ਆਸੇ-ਪਾਸੇ ਕਰਨ ਦਾ ਯਤਨ ਕਰਦੇ ਰਹੋ। ਬਚ ਜਾਓਗੇ, ਰਿਸ਼ਤੇ ਟੁੱਟਣ ਤੋਂ ਬਚ ਜਾਣਗੇ, ਮਨ ਟੁੱਟਣ ਤੋਂ ਬਚ ਜਾਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।